ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਬੇਟਾ, ਅੱਜ ਆਪਾਂ ਪੰਜਾਬ ਅਤੇ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਦਾ ਅਭਿਆਸ ਕਰਾਂਗੇ। ਮਰਦਾਂ ਦੇ ਗਲ ਵਿੱਚ ਪਹਿਨਿਆ ਜਾਣ ਵਾਲਾ ਗਹਿਣਾ, ਹਾਂ ਪੁੱਤ, ਕਿਹੜਾ ਹੈ? ਕੈਂਠਾ। ਸਰਪੰਚ ਗਹਿਣਾ ਕਿਸ ਭਾਗ ਤੇ ਪਹਿਨਿਆ ਜਾਂਦਾ ਹੈ? ਪੱਗ ਉੱਤੇ। ਨੱਤੀਆਂ ਗਹਿਣਾ ਕੌਣ ਪਹਿਨਦੇ ਹਨ? ਮਰਦ। ਨੱਤੀਆਂ ਗਹਿਣਾ ਸਰੀਰ ਦੇ ਕਿਸ ਭਾਗ ਵਿੱਚ ਪਹਿਨਿਆ ਜਾਂਦਾ ਹੈ? ਕੰਨਾਂ ਵਿੱਚ। ਉਹ ਪਿੰਡ ਦੀ ਸਾਂਝੀ ਥਾਂ ਜਿੱਥੇ ਬੈਠ ਕੇ ਪਿੰਡ ਦੇ ਮਰਦ ਵੱਖ-ਵੱਖ ਵਿਸ਼ਿਆਂ ਬਾਰੇ ਚਰਚਾ ਕਰਦੇ ਹਨ ਅਤੇ ਵਿਹਲਾ ਸਮਾਂ ਗੁਜ਼ਾਰਦੇ ਹਨ। ਹਾਂ ਬੇਟਾ, ਸੱਥ। ਸ਼ਾਬਾਸ਼। ਕੱਤਣ ਵਾਲੀਆਂ ਕੁੜੀਆਂ ਦੇ ਇਕੱਠ ਨੂੰ ਕੀ ਕਹਿੰਦੇ ਹਨ? ਤਰਿੰਜਨ। ਤੂੜੀ ਸਟੋਰ ਕਰਨ ਵਾਲੇ ਨੂੰ ਕੀ ਕਹਿੰਦੇ ਹਨ? ਕੁੱਪ। ਮਾਵੇ ਵਾਲੀ ਪੱਗ ਦਾ ਲੜ ਜੋ ਪੱਗ ਦੇ ਉਤਲੇ ਪਾਸੇ ਖੜਵੇ ਦਾ ਟੰਗਿਆ ਹੁੰਦਾ ਹੈ ਨੂੰ ਕੀ ਕਹਿੰਦੇ ਹਨ? ਟੌਰਾ ਜਾਂ ਸ਼ਮਲਾ। ਸੇਵੀਆਂ ਵੱਟਣ ਵਾਲੀ ਮਸ਼ੀਨ ਨੂੰ ਕੀ ਕਹਿੰਦੇ ਹਨ? ਘੋੜੀ। ਗੋਹੇ ਦੀਆਂ ਪਾਥੀਆਂ ਦਾ ਢੇਰ ਲਾ ਕੇ ਗੋਹੇ ਨਾਲ ਲਿਪ ਕੇ ਕੀ ਬਣਾਇਆ ਜਾਂਦਾ ਹੈ? ਗਹੀਰਾ। ਘੜਾ ਰੱਖਣ ਵਾਲਾ ਲੋਹੇ ਜਾਂ ਲੱਕੜ ਦੇ ਸਟੈਂਡ ਨੂੰ ਕੀ ਕਹਿੰਦੇ ਹਨ? ਇਹ ਵਾਲਾ ਸਟੈਂਡ ਹੈ ਕਲਵੰਜੀ। ਕਣਕ ਪੀਹਣ ਵਾਲੀ ਚੱਕੀ ਜੋ ਪਾਣੀ ਨਾਲ ਚੱਲਦੀ ਹੈ ਨੂੰ ਕੀ ਕਹਿੰਦੇ ਹਨ? ਘਰਾਟ। ਅਨਾਜ ਸਟੋਰ ਕਰਨ ਲਈ ਮਿੱਟੀ ਦੇ ਬਣੇ ਬਰਤਨ ਨੂੰ ਕੀ ਕਹਿੰਦੇ ਹਨ? ਭੜੋਲਾ। ਪਸ਼ੂਆਂ ਦੇ ਮੂੰਹ ਤੇ ਚੜ੍ਹਾਉਣ ਲਈ ਸਣ ਦੇ ਬਣੇ ਕਵਰ ਨੂੰ ਕੀ ਕਹਿੰਦੇ ਹਨ? ਛਿੱਕਲੀ। ਬਹੁਤ ਬਹੁਤ ਧੰਨਵਾਦ ਬੇਟਾ, ਉਮੀਦ ਹੈ ਇਸ ਵੀਡੀਓ ਤੋਂ ਵੀ ਤੁਸੀਂ ਬਹੁਤ ਲਾਭ ਉਠਾਓਗੇ। ਸ਼ੁਕਰੀਆ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।